ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਇਸ ਟਾਈਮ ਪਹੁੰਚੇ ਹਾਂ ਅਸੀਂ ਸਾਈ ਕੰਪਿਊਟਰ ਅ, ਸਾਈ ਕੰਪਿਊਟਰ ਦੇ ਉੱਤੇ ਤੇ ਗੁਰਦਾਸਪੁਰ। ਤੁਹਾਨੂੰ ਦੱਸ ਦਈਏ ਕਿ ਅ, ਇਸ ਟਾਈਮ ਤੁਸੀਂ ਦੇਖਦੇ ਪਏ ਹੋ ਇਹ ਤਸਵੀਰਾਂ ਜਿਹੜੀਆਂ ਨੇ ਜੇਲ੍ਹ ਰੋਡ ਦੀਆਂ, ਤੇ ਜੇਲ੍ਹ ਰੋਡ ਤੇ ਹੀ ਜਿਹੜਾ ਆ ਇਹ ਸਾਈ ਕੰਪਿਊਟਰ ਦੀ ਅ, ਦੁਕਾਨ ਹੈ, ਜਿੱਥੇ ਕਿ ਦੀਵਾਲੀ ਨੂੰ ਲੈ ਕੇ ਵੱਡੀਆਂ ਵੱਡੀਆਂ ਆਫਰਾਂ ਜਿਹੜੀਆਂ ਨੇ ਉਹ ਚਲਦੀਆਂ ਪਈਆਂ ਨੇ। ਲੈਪਟਾਪਸ ਦੇਖਦੇ ਪਏ ਹੋ ਤੁਸੀਂ, ਕੰਪਿਊਟਰ, ਪ੍ਰਿੰਟਰ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਚੀਜ਼ਾਂ ਨੇ। ਤੇ ਤੁਹਾਨੂੰ ਦੱਸ ਦਈਏ ਵੀ ਇਸ ਵਾਰ ਆਫਰ ਦੇ ਵਿੱਚ ਜਿਹੜਾ ਆ ਉਹ ਗੇਮਿੰਗ ਚੇਅਰ ਗੇਮਿੰਗ ਚੇਅਰ ਤੁਸੀਂ ਦੇਖਦੇ ਪਏ ਹੋ ਵੀ ਲੈਪਟਾਪ ਦੇ ਨਾਲ ਜਿਹੜਾ ਹੈ ਇਸ ਵਾਰ ਗੇਮਿੰਗ ਚੇਅਰ ਵੀ ਜਿਹੜੀ ਹੈ ਦਿੱਤੀ ਜਾਏਗੀ, ਤੇ ਗੇਮਿੰਗ ਚੇਅਰ ਵੀ ਜਿਹੜੀ ਹੈ ਉਹ ਤੁਹਾਨੂੰ ਅਹ, ਜਿਹੜੀ ਦਿੱਤੀ ਜਾਏਗੀ। ਤੇ ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਸਾਈ ਕੰਪਿਊਟਰ ਤੋਂ ਇਹ ਤਸਵੀਰਾਂ ਤੇ ਸਾਈ ਕੰਪਿਊਟਰ ਤੋਂ ਤਸਵੀਰਾਂ ਦੇਖਦੇ ਪਏ ਹੋ ਤੁਸੀਂ, ਜਿੱਥੇ ਤੁਹਾਨੂੰ ਦੱਸ ਦਈਏ ਵੀ ਦੀਵਾਲੀ ਤੇ ਬਹੁਤ ਸਾਰੀਆਂ ਜਿਹੜੀਆਂ ਨੇ ਅਹ, ਵਧੀਆ ਵਧੀਆ ਜਿਹੜੀਆਂ ਆਫਰਾਂ ਨੇ। ਹਰ ਤਰ੍ਹਾਂ ਦਾ ਤੁਹਾਨੂੰ ਜਿਹੜਾ ਆ ਇੱਥੋਂ ਲੈਪਟਾਪ ਹੈ ਜਿਹੜਾ ਮਿਲ ਜਾਏਗਾ, ਕੰਪਿਊਟਰ ਇਨਬਿਲਟ ਮਿਲ ਜਾਣਗੇ, ਕੰਪਿਊਟਰ ਤੁਸੀਂ ਤਿਆਰ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਕੰਪਿਊਟਰ ਤੁਸੀਂ ਤਿਆਰ ਕਰਵਾ ਸਕਦੇ ਹੋ, ਜਾਂ ਕਿਸੇ ਵੀ ਤਰ੍ਹਾਂ ਦੀ ਤੁਸੀਂ ਗੇਮਿੰਗ ਚੇਅਰ ਹੈ ਜਿਹੜੀ ਉਹ ਗੇਮਿੰਗ ਕੰਪਿਊਟਰ ਲੈ ਸਕਦੇ ਹੋ, ਜਿਹੜੇ ਕਿ ਅ, ਅ, ਜਾਣੀ ਕਿ ਆਲ ਇਨ ਵਨ ਕੰਪਿਊਟਰ ਨੇ, ਉਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਅ, ਕੈਮਰਿਆਂ ਦੇ ਵਿੱਚ ਜਿਹੜਾ ਆ ਉਹ ਸਪੈਸ਼ਲੀ ਜਿਹੜਾ ਆ ਡੀਲ ਕਰਦੇ ਨੇ, ਤੇ ਉਹਦੇ ਨਾਲ ਜਿਹੜਾ ਆ ਤੁਹਾਨੂੰ ਸਪੈਸ਼ਲੀ ਜਿਹੜੇ ਆ ਉਹ ਵੀ ਮਿਲਣਗੇ। ਤੇ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਸਾਰੇ ਗਿਫਟ ਜਿਹੜੇ ਆ ਅ, ਦੀਵਾਲੀ ਕਰਕੇ ਜਿਹੜੇ ਆ ਇੱਥੇ ਰੱਖੇ ਹੋਏ ਨੇ। ਤੇ ਦੀਵਾਲੀ ਤੇ ਜਿਹੜੇ ਆ ਜੇ ਤੁਸੀਂ ਇੱਥੋਂ ਖਰੀਦੋ ਫਰੋਖਤ ਕਰਦੇ ਹੋ ਕੰਪਿਊਟਰ, ਲੈਪਟਾਪ, ਹਰ ਪ੍ਰਕਾਰ ਦਾ ਜਿਹੜਾ ਲੈਪਟਾਪ, ਵਧੀਆ ਤੋਂ ਵਧੀਆ ਗੇਮਿੰਗ ਲੈਪਟਾਪ ਤੱਕ ਵੀ ਜਿਹੜੇ ਆ ਉਹ ਤੁਹਾਨੂੰ ਇੱਥੋਂ ਸਾਈ ਕੰਪਿਊਟਰ ਤੋਂ ਮਿਲ ਜਾਣਗੇ। ਜੇਲ੍ਹ ਰੋਡ ਤੋਂ ਤੁਸੀਂ ਲੈ ਸਕਦੇ ਹੋ। ਸਾਈ ਕੰਪਿਊਟਰ ਤੇ ਇਸ ਟਾਈਮ ਜਿਹੜਾ ਆ ਅਸੀਂ ਪਹੁੰਚੇ ਹੋਏ ਆ, ਤੇ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ, ਤੇ ਲਗਾਤਾਰ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਆ ਸਾਈ ਕੰਪਿਊਟਰ ਤੋਂ। ਤੇ ਬਣੇ ਰਹੋ ਇਸੇ ਤਰ੍ਹਾਂ ਤੇ ਜਲਦੀ ਦੇ ਨਾਲ ਵਿਜ਼ਿਟ ਕਰ ਲਓ ਤਾਂ ਕਿ ਤੁਸੀਂ ਕਿਤੇ ਪਿੱਛੇ ਨਾ ਰਹਿ ਜਾਓ ਦੀਵਾਲੀ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਨੇ ਆਫਰਾਂ।